ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ TMB INFO YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, 2025 ਦਾ ਸਤੰਬਰ ਮਹੀਨਾ ਸ਼ੁਰੂ ਹੋ ਚੁੱਕਿਆ ਹੈ ਤੇ ਸਤੰਬਰ ਮਹੀਨੇ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵੱਲੋਂ ਹਾੜ੍ਹੀ ਦੀਆਂ ਫਸਲਾਂ ਦੇ ਨਵੇਂ ਬੀਜ, ਨਵੀਆਂ ਜਾਣਕਾਰੀਆਂ ਤੇ ਨਵੀਆਂ ਤਕਨੀਕਾਂ ਕਿਸਾਨਾਂ ਤੱਕ ਪਹੁੰਚਾਉਣ ਦੇ ਲਈ ਜਿਹੜੇ ਕਿਸਾਨ ਮੇਲੇ ਹੈ, ਪੂਰੇ ਪੰਜਾਬ ਦੇ ਵਿੱਚ ਲਾਏ ਜਾਂਦੇ ਹੈ। ਸੋ ਅੱਜ ਆਪਾਂ ਇਹਨਾਂ ਮੇਲਿਆਂ ਦੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਦੋਂ ਕਦੋਂ ਕਿੱਥੇ ਕਿੱਥੇ ਇਹ ਮੇਲੇ ਲੱਗਣੇ ਆ ਤੇ ਇਹਨਾਂ ਮੇਲਿਆਂ ਦੇ ਵਿੱਚ ਕਿਹੜੇ ਕਿਹੜੇ ਬੀਜ ਕੀ ਰੇਟ ਤੇ ਮਿਲਣਗੇ, ਸਾਰੀ ਜਾਣਕਾਰੀ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਵੀਡੀਓ ਪੂਰੀ ਦੇਖਿਓ ਤਾਂ ਕਿ ਤੁਹਾਨੂੰ ਪ੍ਰੋਪਰ ਸਾਰੀ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ। ਸੋ ਦੋਸਤੋ, ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨ ਮੇਲਿਆਂ ਦੀਆਂ ਤਰੀਕਾਂ ਦੇ ਬਾਰੇ। ਤਾਂ ਦੋਸਤੋ, ਜੋ ਪਹਿਲਾ ਕਿਸਾਨ ਮੇਲਾ ਹੈ ਉਹ 12 ਸਤੰਬਰ ਨੂੰ ਬੱਲੋਵਾਲ ਸੌਂਖੜੀ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਹੈ ਤੇ ਇਹ ਮੇਲਾ ਦੋਸਤੋ 12 ਸਤੰਬਰ ਨੂੰ ਲੱਗਣਾ ਹੈ। ਉਸ ਤੋਂ ਅਗਲਾ ਮੇਲਾ ਦੋਸਤੋ ਰੌਣੀ ਪਟਿਆਲਾ ਦੇ ਵਿੱਚ 16 ਸਤੰਬਰ ਨੂੰ ਲੱਗ ਰਿਹਾ ਹੈ। ਤੀਸਰਾ ਮੇਲਾ ਦੋਸਤੋ 18 ਸਤੰਬਰ ਨੂੰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਹੈ ਤੇ ਚੌਥਾ ਮੇਲਾ ਦੋਸਤੋ 24 ਸਤੰਬਰ ਨੂੰ ਲੱਗਣਾ ਹੈ। ਇਹ ਮੇਲਾ ਜਿਹੜਾ ਗੁਰਦਾਸਪੁਰ ਦੇ ਵਿੱਚ ਲੱਗ ਰਿਹਾ ਹੈ। ਅਗਲਾ ਮੇਲਾ ਦੋਸਤੋ Punjab agriculture university Ludhiana ਵਿਖੇ ਲੱਗ ਰਿਹਾ ਹੈ ਤੇ ਇਹ ਮੇਲਾ ਦੋਸਤੋ 26 ਤੇ 27 ਸਤੰਬਰ 2 ਦਿਨ ਜਿਹੜਾ ਉਹ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਲੱਗਣਾ ਹੈ। ਤੇ ਉਸ ਤੋਂ ਅਗਲਾ ਮੇਲਾ ਦੋਸਤੋ ਮਾਲਵਾ ਦੇ ਸ਼ਹਿਰ ਬਠਿੰਡੇ ਦੇ ਵਿੱਚ ਲੱਗ ਰਿਹਾ ਹੈ। ਇਹ ਮੇਲਾ ਦੋਸਤੋ 30 ਸਤੰਬਰ ਨੂੰ ਲੱਗਣਾ ਹੈ। ਤੇ ਉਸ ਤੋਂ ਅਗਲਾ ਤੇ ਆਖਰੀ ਮੇਲਾ ਜਿਹੜਾ ਉਹ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੱਗ ਰਿਹਾ ਦੋਸਤੋ। ਇਹ ਮੇਲਾ 1 ਅਕਤੂਬਰ 2025 ਨੂੰ ਲੱਗਣਾ ਹੈ। ਤਾਂ ਦੋਸਤੋ, ਇਹ ਤਰੀਕਾਂ ਜਿਹੜੀਆਂ ਮੇਲਿਆਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਤੇ ਹੁਣ ਅੱਗੇ ਆਪਾਂ ਗੱਲ ਕਰਾਂਗੇ ਕਿ ਇਹਨਾਂ ਮੇਲਿਆਂ ਦੇ ਵਿੱਚ ਕਿਹੜੇ-ਕਿਹੜੇ ਬੀਜ ਮਿਲਣਗੇ ਤੇ ਕੀ ਰੇਟ ਦੇ ਉੱਪਰ ਆਪਾਂ ਇਹ ਬੀਜ ਆ ਜਿਹੜੇ ਉਹ ਲੈ ਸਕਦੇ ਹਾਂ। ਤਾਂ ਬੀਜਾਂ ਦੇ ਵਿੱਚ ਦੋਸਤੋ ਹਾੜ੍ਹੀ ਦੀ ਪ੍ਰਮੁੱਖ ਫਸਲ ਕਣਕ ਦੀ ਗੱਲ ਕਰੀਏ ਤਾਂ ਕਣਕ ਦੀਆਂ ਕਈ ਵੈਰਾਈਟੀਆਂ ਦੇ ਬੀਜ ਇਸ ਵਾਰ ਜਿਹੜਾ ਕਿਸਾਨਾਂ ਨੂੰ ਯੂਨੀਵਰਸਿਟੀ ਦੇ ਵੱਲੋਂ ਦਿੱਤੇ ਜਾ ਰਹੇ ਹੈ। ਯੂਨੀਵਰਸਿਟੀ ਵੱਲੋਂ ਜੋ ਕਣਕ ਦੀ ਨਵੀਂ ਕਿਸਮ ਰਿਲੀਜ਼ ਕੀਤੀ ਗਈ ਹੈ Pbw 872, ਤਾਂ ਇਸ ਕਿਸਮ ਦਾ ਬੀਜ ਐਤਕੀ ਜਿਹੜਾ ਆਮ ਕਿਸਾਨਾਂ ਦੇ ਵਾਸਤੇ ਉਪਲਬਧ ਰਹੇਗਾ। ਪਿਛਲੇ ਸਾਲ ਇਸ ਕਿਸਮ ਦਾ ਜਿਹੜਾ ਬੀਜ ਆ ਉਹ ਬਰੀਡਰਾਂ ਨੂੰ ਦਿੱਤਾ ਗਿਆ ਸੀ। ਕਾਫੀ ਚੰਗੇ ਝਾੜ ਆ ਜਿਹੜੇ ਟਰਾਇਲਾਂ ਦੇ ਵਿੱਚ ਇਸ ਕਿਸਮ ਦੇ ਦੱਸੇ ਜਾ ਰਹੇ ਆ। ਅਗੇਤੀ ਬਿਜਾਈ ਦੇ ਲਈ ਵੀ ਇਹ ਕਿਸਮ ਢੁਕਵੀਂ ਹੈ ਤੇ ਇਸ ਤੋਂ ਇਲਾਵਾ ਡਿੱਗਣ ਦੀ ਸਮੱਸਿਆ ਵੀ ਇਹਦੇ ਵਿੱਚ ਜਿਹੜੀ ਨਾ ਮਾਤਰ ਦੱਸੀ ਜਾ ਰਹੀ ਹੈ। ਸੋ ਇਸ ਕਿਸਮ ਦਾ ਬੀਜ ਤੁਸੀਂ ਖਰੀਦ ਸਕਦੇ ਹੋ। 20 ਕਿਲੋ ਤੇ 40 ਕਿਲੋ ਦੀ ਪੈਕਿੰਗ ਦੇ ਵਿੱਚ ਇਹ ਬੀਜ ਮਿਲਣਾ ਹੈ। 20 ਕਿਲੋ ਦੀ ਪੈਕਿੰਗ ਹੈ ਜਿਹੜੀ ਉਹ 1250 ਰੁਪਏ ਦੇ ਵਿੱਚ ਤੇ 40 ਕਿਲੋ ਦੀ ਪੈਕਿੰਗ 2500 ਰੁਪਏ ਦੇ ਵਿੱਚ ਕਿਸਾਨ ਵੀਰੋ ਤੁਸੀਂ ਇਹ ਮੇਲਿਆਂ ਦੇ ਵਿੱਚੋਂ ਖਰੀਦ ਸਕਦੇ ਹੋ। ਉਸ ਤੋਂ ਅਗਲੀਆਂ ਕਿਸਮਾਂ ਦੋਸਤੋ Pbw 826, 824, ਸੁਨਹਿਰੀ Pbw 766, Pbw 725, 677, PBW 1 zinc ਤੇ ਜ਼ਿੰਕ 2 ਦਾ ਬੀਜ ਤੁਸੀਂ ਇਹਨਾਂ ਮੇਲਿਆਂ ਦੇ ਵਿੱਚ ਖਰੀਦ ਸਕਦੇ ਹੋ। ਤਾਂ ਇਹਨਾਂ ਕਿਸਮਾਂ ਦੀ ਵੀ 20 ਕਿਲੋ ਤੇ 40 ਕਿਲੋ ਦੀ ਪੈਕਿੰਗ ਉਪਲਬਧ ਰਹੇਗੀ। 20 ਕਿਲੋ ਦਾ ਜਿਹੜਾ ਬੈਗ ਆ, ਉਹ 800 ਰੁਪਏ ਦੇ ਵਿੱਚ ਤੇ 40 ਕਿਲੋ ਦੀ ਪੈਕਿੰਗ ਤੁਸੀਂ 1600 ਰੁਪਏ ਦੇ ਵਿੱਚ ਦੋਸਤੋ ਇਹਨਾਂ ਕਿਸਾਨ ਮੇਲਿਆਂ ਦੇ ਵਿੱਚੋਂ ਖਰੀਦ ਸਕਦੇ ਹੋ। ਇਸ ਤੋਂ ਅੱਗੇ ਦੋਸਤੋ, ਪਛੇਤੀ ਬਿਜਾਈ ਦੇ ਲਈ PBW 752, 771, 757 ਕਿਸਮਾਂ ਦਾ ਬੀਜ ਵੀ ਤੁਸੀਂ ਖਰੀਦ ਸਕਦੇ ਹੋ ਤੇ ਬਿਲਕੁਲ ਸੇਮ ਪੈਕਿੰਗ ਤੇ ਸੇਮ ਰੇਟ ਇਹਨਾਂ ਕਿਸਮਾਂ ਦਾ ਵੀ ਰਹਿਣਾ। ਬਰਾਨੀ ਹਾਲਤਾਂ ਦੇ ਵਿੱਚ ਬਿਜਾਈ ਦੇ ਲਈ PBW 660 ਦਾ ਬੀਜ ਵੀ ਦੋਸਤੋ ਤੁਸੀਂ ਇਹਨਾਂ ਮੇਲਿਆਂ ਦੇ ਵਿੱਚ ਖਰੀਦ ਸਕਦੇ ਹੋ। ਅਗਲੀ ਫਸਲ ਦੋਸਤੋ ਜੌਆਂ ਦੀ ਗੱਲ ਕਰੀਏ ਤਾਂ ਜੌਆਂ ਦੀਆਂ ਕਿਸਮਾਂ PL 807 ਤੇ PL 891 ਛਿਲਕਾ ਰਹਿਤ ਇਹਨਾਂ ਕਿਸਮਾਂ ਦਾ ਬੀਜ ਆ ਜਿਹੜਾ ਉਪਲਬਧ ਰਹੇਗਾ। 807 ਦਾ ਬੀਜ 5 ਕਿਲੋ ਤੇ 18 ਕਿਲੋ ਦੀ ਪੈਕਿੰਗ ਤੁਸੀਂ ਖਰੀਦ ਸਕਦੇ ਹੋ 150 ਰੁਪਏ ਤੋਂ ਤੇ 540 ਰੁਪਏ 18 ਕਿਲੋ ਦੀ ਪੈਕਿੰਗ। 891 ਦਾ 5 ਕਿਲੋ ਤੇ 10 ਕਿਲੋ ਦੀ ਪੈਕਿੰਗ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਹਨਾਂ ਦਾ ਜਿਹੜਾ ਰੇਟ ਹੈ ਕ੍ਰਮਵਾਰ 200 ਤੇ 400 ਰੁਪਏ 10 ਕਿਲੋ ਦੀ ਪੈਕਿੰਗ ਦਾ ਰਹਿਣਾ। ਅੱਗੇ ਦੋਸਤੋ ਛੋਲਿਆਂ ਦੀ ਗੱਲ ਕਰੀਏ ਤਾਂ PBG 8 ਕਿਸਮ ਦਾ ਬੀਜ ਤੁਸੀਂ ਖਰੀਦ ਸਕਦੇ ਹੋ 2 ਕਿਲੋ ਤੇ 4 ਕਿਲੋ ਦੀ ਪੈਕਿੰਗ ਦੇ ਵਿੱਚ। ਤਾਂ ਇਹਨਾਂ ਦਾ ਰੇਟ ਵੀ ਤੁਸੀਂ ਦੇਖ ਸਕਦੇ ਹੋ 300 ਤੇ 600 ਰੁਪਏ 4 ਕਿਲੋ ਦੀ ਪੈਕਿੰਗ। PBG 10 ਕਿਸਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਪੈਕਿੰਗ ਸਾਈਜ਼ ਹੈ 2 ਕਿਲੋ ਤੇ 5 ਕਿਲੋ ਹੈ, ਤੇ ਇਹ ਵੀ ਤੁਸੀਂ 300 ਰੁਪਏ ਦੇ ਵਿੱਚ ਤੇ 750 ਰੁਪਏ ਦੇ ਵਿੱਚ 5 ਕਿਲੋ ਦੀ ਪੈਕਿੰਗ ਖਰੀਦ ਸਕਦੇ ਹੋ। ਦਾਲਾਂ ਦੇ ਵਿੱਚ ਦੋਸਤੋ ਮਸਰਾਂ ਦੀ LL 1373 ਕਿਸਮ ਦੀ 2 ਕਿਲੋ ਦੀ ਪੈਕਿੰਗ ਤੁਸੀਂ 250 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਅੱਗੇ ਦੋਸਤੋ ਤੇਲ ਬੀਜ ਫਸਲਾਂ ਦੀ ਗੱਲ ਕਰੀਏ ਤਾਂ ਤੋਰੀਆ ਦੀ TL 17 ਕਿਸਮ ਦਾ ਬੀਜ ਤੁਸੀਂ ਅੱਧਾ ਕਿਲੋ ਤੇ 1 ਕਿਲੋ ਦੀ ਪੈਕਿੰਗ ਦੇ ਵਿੱਚ ਖਰੀਦ ਸਕਦੇ ਹੋ। ਇਹਨਾਂ ਦਾ ਰੇਟ ਕ੍ਰਮਵਾਰ 100 ਰੁਪਏ ਤੇ 200 ਰੁਪਏ ਰਹਿਣਾ। ਰਾਇਆ ਸਰ੍ਹੋਂ ਦੀ PBR 357 ਤੇ RLC 3 ਕਿਸਮ ਦਾ ਬੀਜ ਤੁਸੀਂ ਅੱਧਾ ਕਿਲੋ ਤੇ 1 ਕਿਲੋ ਦੀ ਪੈਕਿੰਗ ਦੇ ਵਿੱਚ ਖਰੀਦ ਸਕਦੇ ਹੋ। ਸੇਮ ਰੇਟ ਦੋਸਤੋ ਇਹਨਾਂ ਕਿਸਮਾਂ ਦਾ ਵੀ ਰਹਿਣਾ। ਅੱਗੇ ਗੋਭੀ ਸਰ੍ਹੋਂ ਦੀ GSC 7 ਕਿਸਮ ਦਾ ਬੀਜ ਤੁਸੀਂ ਖਰੀਦ ਸਕਦੇ ਹੋ 400 ਗ੍ਰਾਮ ਤੇ 1 ਕਿਲੋ ਦੀ ਪੈਕਿੰਗ ਦੇ ਵਿੱਚ, ਤੇ ਇਹਨਾਂ ਦਾ ਰੇਟ ਦੋਸਤੋ 100 ਰੁਪਏ ਤੇ 250 ਰੁਪਏ ਦੇ ਵਿੱਚ 1 ਕਿਲੋ ਦੀ ਪੈਕਿੰਗ ਤੁਸੀਂ ਖਰੀਦ ਸਕਦੇ ਹੋ। ਤਾਰੇ ਮੀਰੇ ਦੀ TMLC 2 ਕਿਸਮ ਦੀ ਅੱਧਾ ਕਿਲੋ ਤੇ 1 ਕਿਲੋ ਦੀ ਪੈਕਿੰਗ ਤੁਸੀਂ ਖਰੀਦ ਸਕਦੇ ਹੋ 100 ਰੁਪਏ ਤੇ 200 ਰੁਪਏ ਦੇ ਵਿੱਚ। ਅਲਸੀ ਦਾ ਦੋਸਤੋ LSC 2063 ਕਿਸਮ ਦਾ ਬੀਜ ਹੈ ਜਿਹੜਾ ਤੁਸੀਂ 1 ਕਿਲੋ ਦੀ ਪੈਕਿੰਗ ਦੇ ਵਿੱਚ 150 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਅੱਗੇ ਦੋਸਤੋ ਚਾਰਿਆਂ ਦੇ ਬੀਜਾਂ ਦੀ ਗੱਲ ਕਰੀਏ ਤਾਂ ਬਰਸੀਮ ਦੀ BL 10, BL 42 ਤੇ BL 44 ਕਿਸਮ ਦੀ 2 ਕਿਲੋ ਦੀ ਪੈਕਿੰਗ ਤੁਸੀਂ 700 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਮੀ ਦੀਆਂ ਦੋਸਤੋ OL 14, 15 ਤੇ 17 ਕਿਸਮਾਂ ਦੀਆਂ ਪੈਕਿੰਗਾਂ ਜਿਹੜੀਆਂ 5 ਕਿਲੋ, 15 ਕਿਲੋ ਤੇ 25 ਕਿਲੋ ਦੀ ਪੈਕਿੰਗ ਹੈ ਤੁਸੀਂ ਇਹਨਾਂ ਮੇਲਿਆਂ ਦੇ ਵਿੱਚ ਖਰੀਦ ਸਕਦੇ ਹੋ। ਤਾਂ ਕਰਮਵਾਰ ਰੇਟ ਵੀ ਤੁਸੀਂ ਇਹਨਾਂ ਦੇ ਦੇਖ ਸਕਦੇ ਹੋ, 400 ਰੁਪਏ, 1200 ਰੁਪਏ ਤੇ 2000 ਰੁਪਏ ਦੇ ਵਿੱਚ ਤੁਸੀਂ ਜਿਹੜਾ 25 ਕਿਲੋ ਦੀ ਜਮੀ ਦੀ ਪੈਕਿੰਗ ਖਰੀਦ ਸਕਦੇ ਹੋ। ਤਾਂ ਅੱਗੇ ਦੋਸਤੋ, ਰਾਈ ਘਾਹ ਦੀ ਗੱਲ ਕਰੀਏ ਤਾਂ PBR G2 ਤੇ ਇੱਕ ਕਿਸਮ ਦਾ ਬੀਜ ਤੁਸੀਂ ਜਿਹੜਾ 1 ਕਿਲੋ ਦੀ ਪੈਕਿੰਗ ਦੇ ਵਿੱਚ 300 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਇਹਨਾਂ ਬੀਜਾਂ ਦੀਆਂ 1 ਕਿਲੋ ਦੀ ਪੈਕਿੰਗ ਦੇ ਵਿੱਚ ਕਿੱਟਾਂ ਵੀ ਖਰੀਦ ਸਕਦੇ ਹੋ। ਦਾਲਾਂ ਅਤੇ ਤੇਲ ਬੀਜ ਕਿੱਟ ਦੇ ਵਿੱਚ ਛੋਲੇ, ਮਸਰ, ਗੋਭੀ, ਸਰ੍ਹੋਂ ਤੇ ਅਲਸੀ ਦਾ ਬੀਜ ਮਿਲਣਾ ਹੈ। ਇਹ ਪੈਕਿੰਗ ਹੈ ਜਿਹੜੀ ਤੁਸੀਂ 200 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਹਾੜੀ ਦੇ ਚਾਰਿਆਂ ਦੀ ਕਿੱਟਾਂ ਦੀ ਗੱਲ ਕਰੀਏ ਤਾਂ ਦੋਸਤੋ, ਬਰਸੀਮ, ਜਮੀ ਤੇ ਰਾਈ ਘਾਹ ਤੇ ਤੂਰੀਆ ਦੀ 1 ਕਿਲੋ ਪੈਕਿੰਗ ਦੀ ਕਿੱਟ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ 300 ਰੁਪਏ ਦੇ ਵਿੱਚ। ਸਬਜ਼ੀਆਂ ਦੀ ਗੱਲ ਕਰੀਏ ਤਾਂ ਦੋਸਤੋ, ਸਰਦੀ ਰੁੱਤ ਦੀਆਂ ਸਾਰੀਆਂ ਹੀ ਸਬਜ਼ੀਆਂ ਦੇ ਬੀਜ ਤੁਸੀਂ ਇਹਨਾਂ ਮੇਲਿਆਂ ਦੇ ਵਿੱਚ ਖਰੀਦ ਸਕਦੇ ਹੋ। ਤਾਂ ਉਹਨਾਂ ਬੀਜਾਂ ਦੀਆਂ ਕਿਸਮਾਂ, ਬੀਜ ਦੀ ਮਾਤਰਾ ਤੇ ਰੇਟਾਂ ਦੀ ਜਿਹੜੀ ਲਿਸਟ ਹੈ ਤੁਸੀਂ ਦੇਖ ਸਕਦੇ ਹੋ। ਸਾਰੀ ਜਾਣਕਾਰੀ ਇਸ ਲਿਸਟ ਦੇ ਵਿੱਚ ਦਿੱਤੀ ਹੋਈ ਹੈ। ਤਾਂ ਇਹ ਸਾਰੇ ਬੀਜ ਤੁਸੀਂ ਦੋਸਤੋ ਇਹਨਾਂ ਮੇਲਿਆਂ ਦੇ ਵਿੱਚ ਖਰੀਦ ਸਕਦੇ ਹੋ। ਇਸ ਤੋਂ ਇਲਾਵਾ ਇਹਨਾਂ ਬੀਜਾਂ ਦੀ ਕਿੱਟ ਵੀ ਤੁਸੀਂ ਖਰੀਦ ਸਕਦੇ ਹੋ, ਜਿਸ ਦੀ ਕੀਮਤ 100 ਰੁਪਏ ਹੁੰਦੀ ਆ। ਤਾਂ ਦੋਸਤੋ, ਇਹ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਦੁਆਰਾ ਲਗਾਏ ਜਾ ਰਹੇ ਕਿਸਾਨ ਮੇਲੇ, ਉਹਨਾਂ ਦੇ ਵਿੱਚ ਮਿਲਣ ਵਾਲੇ ਬੀਜਾਂ ਦੀ ਜਾਣਕਾਰੀ। ਸੋ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਦੋਸਤੋ ਪਹਿਲੀ ਵਾਰ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਧੰਨਵਾਦ।